ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ, ਉਹ ਕੁਝ ਉਹਨੂੰ ਕ੍ਰਾਸ ਐਗਜ਼ਾਮਨ ਨਹੀਂ ਕਰਦੇ, ਵੈਰੀਫਾਈ ਨਹੀਂ ਕਰਦੇ। ਫਰਸਟ੍ਰੇਸ਼ਨ ਇੰਨੀ ਹੈ ਵੀ ਨਾਲ ਦੀ ਨਾਲ ਚੱਕ ਕੇ ਵੀ ਮੈਂ ਇਹਨੂੰ ਸੋਸ਼ਲ ਮੀਡੀਆ ਤੇ ਮੈਂ ਇਹਦੀ ਜਾਂ ਮੀਡੀਆ 'ਚ ਮੈਂ ਇਹਨੂੰ ਬੋਲਦਾ। ਸੋ ਬੜੇ ਵੱਡੇ ਲੀਡਰ ਨੇ, ਪਰ ਪਤਾ ਨਹੀਂ ਏਡੀ ਹਲਕੇ ਦਰਜੇ ਦੀ ਪੋਲਿਟਿਕਸ ਕਿਉਂ ਕਰਦੇ ਆ। ਮੈਂ ਵੈਸੇ ਵੀ ਖਹਿਰਾ ਸਾਹਿਬ ਨੂੰ ਇੱਕ ਕਹੂੰਗਾ ਵੀ ਸਿੱਧੂ ਮੂਸੇਵਾਲਾ ਕਿਸੇ ਦਾ ਜਵਾਨ ਪੁੱਤ ਸੀ ਜਿਹੜਾ ਗਿਆ। ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ, ਬਹੁਤ ਅਫਸੋਸ ਅੱਜ ਵੀ ਹੈ ਤੇ ਉਦੋਂ ਵੀ ਸੀ, ਤੇ ਮੈਨੂੰ ਪਤਾ ਵੀ ਉਦੋਂ ਕਈ ਦਿਨ ਆਪਦਾ ਵੀ ਦਿਲ ਨਹੀਂ ਲੱਗਿਆ। ਅੱਜ ਉਹਨਾਂ ਦੇ ਪਰਿਵਾਰ ਵਿੱਚ ਪ੍ਰਮਾਤਮਾ ਨੇ ਖੁਸ਼ੀਆਂ ਲੈ ਕੇ ਆਂਦੀਆਂ ਨੇ ਤੇ ਅਸੀਂ ਵੀ ਪ੍ਰਮਾਤਮਾ ਦਾ ਸ਼ੁਕਰ ਅਦਾ ਕੀਤਾ ਵੀ ਚਲੋ ਦੁਬਾਰਾ ਘਰ ਜਿਹੜਾ ਉਹ ਵਸਣ ਲੱਗਿਆ। ਸੋ ਕਿਸੇ ਦੇ ਜਵਾਨ ਪੁੱਤ ਦੀ ਮੌਤ ਤੇ ਰਾਜਨੀਤੀ ਕਰਨਾ ਖਹਿਰਾ ਸਾਹਿਬ ਇਹ ਬੰਦ ਕਰ ਦਿਓ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਨੂੰ ਸ਼ਾਇਦ ਵੋਟਾਂ ਉਦੋਂ ਇਸ ਕਰਕੇ ਜਿਹੜੀਆਂ ਉਹ ਮਿਲ ਗਈਆਂ ਸੀ। ਸੋ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਭਾਈ ਤੁਸੀਂ ਬਹੁਤ ਵੱਡੇ ਲੀਡਰ ਹੋ, ਉਹਨਾਂ ਤੇ ਬੋਲ ਲਓ। ਤੁਸੀਂ ਜਾਣਬੁੱਝ ਕੇ ਮਤਲਬ ਕਿ ਇਦਾਂ ਦੀ ਰਾਜਨੀਤੀ ਕਰ ਰਹੇ ਹੋ। ਕੋਈ ਨਹੀਂ, ਸੰਗਰੂਰ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਦੇਖ ਰਹੇ ਆ। ਬਾਕੀ ਇਹ ਰਿਜ਼ਲਟ ਜਿਹੜਾ ਤੁਹਾਨੂੰ ਚੋਣਾਂ ਦੱਸ ਦੂੰ।
ਮੀਤ ਸਾਹਿਬ ਜੀ, ਆਮ ਆਦਮੀ
ਜ਼ਰੂਰ ਪਾਉਣਗੇ ਜੀ, ਕਿਉਂਕਿ ਸਾਰੇ ਉਮੀਦਵਾਰਾਂ ਚੋਂ ਮੈਂ ਹੀ ਜਿਹੜਾ ਇਕੱਲਾ ਗਾ ਉਹ ਸੰਗਰੂਰ ਦਾ ਗਾ ਤੇ ਮੇਰਾ ਲੋਕਾਂ ਨੂੰ ਇਲਾਕਾ ਪਤਾ। ਘੱਟੋ ਘੱਟ ਕੱਲ੍ਹ ਨੂੰ ਬਾਂਹ ਫੜ ਕੇ ਕੋਈ ਮੇਰੇ ਕੋਲ ਆ ਤਾਂ ਸਕਦਾ। ਇਹ ਦੂਜੇ ਜਿੰਨੇ ਨੇ, ਮੈਂ ਇਹ ਲਿਖ ਕੇ ਦੇਣ ਨੂੰ ਤਿਆਰ ਆ ਵੀ ਇਹ ਸਿਰਫ ਇੱਕ ਜੂਨ ਤੱਕ ਇੱਥੇ ਆ, ਚਾਰ ਜੂਨ ਨੂੰ ਵੀ ਇਹਨਾਂ ਚੋਂ ਬਹੁਤਿਆਂ ਨੇ ਆਉਣਾ ਨਹੀਂ, ਕਿਉਂਕਿ ਰਿਜ਼ਲਟ ਇਹਨਾਂ ਨੂੰ ਪਤਾ। ਸੋ ਮੈਂ ਅੱਜ ਵੀ ਇੱਥੇ ਆ, ਮੈਂ ਬਾਅਦ ਚੋਂ ਵੀ ਇੱਥੇ ਆ, ਮੀਤ ਦੀ ਜਨਮ ਭੂਮੀ ਵੀ ਇਹ ਹੈ, ਮੀਤ ਦੀ ਕਰਮ ਭੂਮੀ ਵੀ ਇਹ ਹੈ। ਤੇ ਬਾਕੀ ਚਲੋ ਲੋਕਲ ਵਾਲੀ ਗੱਲ ਵੀ ਛੱਡੋ, ਬਾਕੀ ਅਸੀਂ ਆਪਣੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਸਾਡੇ ਕੋਲੇ ਦੱਸਣ ਨੂੰ ਬੜਾ ਕੁਛ ਹੈ ਤੇ ਲੋਕਾਂ 'ਚ ਸਾਡੇ ਦੱਸਣ ਤੋਂ ਪਹਿਲਾਂ ਵੀ ਆਪ ਪਿੰਡਾਂ ਦੀਆਂ ਸੱਥਾਂ 'ਚ ਬੈਠੇ, ਸ਼ਹਿਰਾਂ ਦੀਆਂ ਗਲੀਆਂ ਦੇ ਮੋੜਾਂ 'ਤੇ ਬੈਠੇ ਲੋਕ ਆਪ ਜਿਹੜੇ ਆਮ ਆਦਮੀ ਨੇ ਪਾਰਟੀ ਨੇ ਕੰਮ ਪਿਛਲੇ ਦੋ ਸਾਲਾਂ ਤੋਂ ਕੀਤੇ ਆ, ਉਹਨਾਂ ਦੀ ਜਿਹੜੀ ਚਰਚਾ ਉਹ ਕਰਦੇ ਆ। ਚਾਹੇ ਉਹ ਨਹਿਰੀ ਪਾਣੀ ਹੋਵੇ ਪਿੰਡਾਂ ਦੇ ਵਿੱਚ, ਉਹਦਾ ਜ਼ਿਕਰ ਹੈ। ਹਰੇਕ ਕਹਿੰਦਾ ਵੀ ਭਾਈ ਸਾਡੇ ਪਿੰਡ ਪੱਚੀ ਸਾਲ ਬਾਅਦ ਆਇਆ, ਸਾਡੇ ਪਿੰਡ ਤੀਹ ਸਾਲ ਬਾਅਦ ਆਇਆ। ਅੱਜ ਮੰਡੀਆਂ ਦੇ ਵਿੱਚ ਸੀਗੇ, ਬਿਜਲੀ ਵਾਲੀ ਖਾਸ ਤੌਰ ਜਿਹੜੀ ਮੋਟਰਾਂ ਵਾਲੀ ਹੈ ਉਹਦੀ ਲੋਕ ਚਰਚਾ ਕਰਦੇ ਆ ਵੀ ਭਾਈ ਆਹ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਨਜ਼ਾਰਾ ਲਿਆਤਾ ਵੀ ਜਿੱਦਣ ਦੀ ਸਰਕਾਰ ਆਈ ਹੈ ਸਾਨੂੰ ਰਾਤ ਨੂੰ ਕਦੇ ਖੇਤ ਨਹੀਂ ਜਾਣਾ ਪਿਆ। ਅਸੀਂ ਛੇ ਸੌ ਯੂਨਿਟ ਬਿਜਲੀ ਦੀ, ਕੋਈ ਕਹਿੰਦਾ ਸਾਡਾ ਸੱਤਰ ਹਜ਼ਾਰ ਬਚਣ ਲੱਗ ਗਿਆ ਸਾਲ ਦਾ, ਕੋਈ ਕਹਿੰਦਾ ਸੱਠ ਹਜ਼ਾਰ ਬਚਣ ਲੱਗ ਗਿਆ। ਮਤਲਬ ਹਰੇਕ ਪਰਿਵਾਰ ਨੂੰ ਜਿੱਦਣ ਦੀ ਸਰਕਾਰ ਆਈ ਹੈ ਫਾਇਦਾ ਜਿਹੜਾ ਉਹ ਪਹੁੰਚਿਆ। ਇਹ ਤੋਂ ਬਿਨਾਂ ਬੜੇ ਕੰਮ ਨੇ, ਟੋਲਾਂ ਤੇ ਲੋਕਾਂ ਦਾ ਸੈਂਕੜੇ ਰੁਪਏ ਜਿਹੜੇ ਆ ਉਹ ਬਚ ਰਹੇ ਆ, ਜਿਹੜੇ ਲੋਕ ਟੋਲਾਂ ਤੋਂ ਲੰਘਦੇ ਆ। ਚੌਦਾਂ ਟੋਲ ਪੰਜਾਬ ਦੇ ਵਿੱਚ ਬੰਦ ਜਿਹੜੇ ਆ ਉਹ ਕੀਤੇ ਆ। ਮੁਹੱਲਾ ਕਲੀਨਿਕਸ ਤੋਂ ਲੈ ਕੇ ਸਕੂਲ ਤੱਕ ਬੜੇ ਕੰਮ ਨੇ ਜਿਹੜੇ ਪਿਛਲੇ ਦੋ ਸਾਲਾਂ 'ਚ ਸਰਕਾਰ ਨੇ ਕੀਤੇ ਆ ਤੇ ਜਿਹਦਾ ਫਾਇਦਾ ਬਹੁਤ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਮਿਲੇਗਾ।
ਅੱਜ ਖਹਿਰਾ ਸਾਹਿਬ ਨੇ ਜੀ ਇੱਕ ਬੰਦੇ ਦਾ ਜੀਵਨ ਜੋਤ ਨਾਮ ਹੈ, ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਉਹਦੇ ਤੇ ਐਫ ਆਈ ਆਰ ਵੀ ਦਰਜ ਹੈ। ਉਹਨਾਂ ਨੇ ਕਿਹਾ ਵੀ ਉਹ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈ ਰਹੇ ਨੇ ਤੁਹਾਡੇ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਖਹਿਰਾ ਸਾਹਿਬ ਬਿਲਕੁਲ ਝੂਠ ਬੋਲਦੇ ਆ ਜੇ, ਕਿਉਂਕਿ ਸਿੱਧੂ ਮੂਸੇਵਾਲੇ 'ਚ ਜਿੰਨੇ ਲੋਕ ਦੋਸ਼ੀ ਸੀਗੇ ਜਿਹੜੇ ਭਾਰਤ ਦੇ ਵਿੱਚ ਸੀ, ਸਾਰੇ ਜਿਹੜੇ ਅਰੈਸਟ ਜਿਹੜੇ ਆ ਉਹ ਕੀਤੇ ਹੋਏ ਆ। ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਹੈ, ਕਿਸੇ ਚਲਾਨ ਦੇ ਵਿੱਚ ਨਾਂ ਨਹੀਂ, ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਉਹ ਬਣਾਇਆ ਹੋਇਆ। ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ। ਜੇ ਇਨਵੈਸਟੀਗੇਸ਼ਨ ਲਈ ਬੁਲਾ ਲੈਂਦੀ ਹੈ ਤਾਂ ਮਤਲਬ ਇਹ ਥੋੜ੍ਹੀ ਹੈ ਵੀ ਉਹ ਬੰਦੇ ਤੇ ਜਿਹੜਾ ਪਰਚਾ ਉਹ ਦਰਜ ਹੈ। ਤੇ ਉਦੋਂ ਵੀ ਵੱਡੀ ਗੱਲ, ਖਹਿਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ, ਗੋਲਡੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਵਰਿੰਦਰ ਢਿੱਲੋਂ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਕਿਉਂਕਿ ਸਾਰਿਆਂ ਦੇ ਨਾਲ ਉਹ ਯੂਥ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ। ਸਾਰਿਆਂ ਦੇ ਨਾਲ ਸੈਂਕੜੇ ਮੈਨੂੰ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨੇਗੀਆਂ, ਹਨਾ। ਸੋ ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ ਉਹ ਕੁਝ ਉਹਨੂੰ ਕ੍ਰਾਸ ਐਗਜ਼ਾਮਨ ਨਹੀਂ ਕਰਦੇ, ਵੈਰੀਫਾਈ ਨਹੀਂ ਕਰਦੇ। ਫਰਸਟ੍ਰੇਸ਼ਨ ਇੰਨੀ ਹੈ ਵੀ ਨਾਲ ਦੀ ਨਾਲ ਚੱਕ ਕੇ ਵੀ ਮੈਂ ਇਹਨੂੰ ਸੋਸ਼ਲ ਮੀਡੀਆ ਤੇ ਮੈਂ ਇਹਦੀ ਜਾਂ ਮੀਡੀਆ 'ਚ ਮੈਂ ਇਹਨੂੰ ਬੋਲਦਾ। ਸੋ ਬੜੇ ਵੱਡੇ ਲੀਡਰ ਨੇ, ਪਰ ਪਤਾ ਨਹੀਂ ਏਡੀ ਹਲਕੇ ਦਰਜੇ ਦੀ ਪੋਲਿਟਿਕਸ ਕਿਉਂ ਕਰਦੇ ਆ। ਮੈਂ ਵੈਸੇ ਵੀ ਖਹਿਰਾ ਸਾਹਿਬ ਨੂੰ ਇੱਕ ਕਹੂੰਗਾ ਵੀ ਸਿੱਧੂ ਮੂਸੇਵਾਲਾ ਕਿਸੇ ਦਾ ਜਵਾਨ ਪੁੱਤ ਸੀ ਜਿਹੜਾ ਗਿਆ। ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ, ਬਹੁਤ ਅਫਸੋਸ ਅੱਜ ਵੀ ਹੈ ਤੇ ਉਦੋਂ ਵੀ ਸੀ, ਤੇ ਮੈਨੂੰ ਪਤਾ ਵੀ ਉਦੋਂ ਕਈ ਦਿਨ ਆਪਦਾ ਵੀ ਦਿਲ ਨਹੀਂ ਲੱਗਿਆ। ਅੱਜ ਉਹਨਾਂ ਦੇ ਪਰਿਵਾਰ ਵਿੱਚ ਪਰਮਾਤਮਾ ਨੇ ਖੁਸ਼ੀਆਂ ਲੈ ਕੇ ਆਂਦੀਆਂ ਨੇ ਤੇ ਅਸੀਂ ਵੀ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ ਵੀ ਚਲੋ ਦੁਬਾਰਾ ਘਰ ਜਿਹੜਾ ਉਹ ਵਸਣ ਲੱਗਿਆ। ਸੋ ਕਿਸੇ ਦੇ ਜਵਾਨ ਪੁੱਤ ਦੀ ਮੌਤ ਤੇ ਰਾਜਨੀਤੀ ਕਰਨਾ ਖਹਿਰਾ ਸਾਹਿਬ ਇਹ ਬੰਦ ਕਰ ਦਿਓ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਨੂੰ ਸ਼ਾਇਦ ਵੋਟਾਂ ਉਦੋਂ ਇਸ ਕਰਕੇ ਜਿਹੜੀਆਂ ਉਹ ਮਿਲ ਗਈਆਂ ਸੀ। ਸੋ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਭਾਈ ਤੁਸੀਂ ਬਹੁਤ ਵੱਡੇ ਲੀਡਰ ਹੋ, ਉਹਨਾਂ ਤੇ ਬੋਲ ਲਓ। ਤੁਸੀਂ ਜਾਣਬੁੱਝ ਕੇ ਮਤਲਬ ਕਿ ਇਦਾਂ ਦੀ ਰਾਜਨੀਤੀ ਕਰ ਰਹੇ ਹੋ। ਕੋਈ ਨਹੀਂ, ਸੰਗਰੂਰ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਦੇਖ ਰਹੇ ਆ। ਬਾਕੀ ਇਹ ਰਿਜ਼ਲਟ ਜਿਹੜਾ ਤੁਹਾਨੂੰ ਚੋਣਾਂ ਦੱਸ ਦੂ।
ਮੀਤ ਸਾਹਿਬ ਜੀ, ਆਮ ਆਦਮੀ ਪਾਰਟੀ ਦੇ ਮੰਤਰੀ ਹੋਰ ਜਾਤਾਂ ਬਗੈਰ ਜਾਤਾਂ ਦੇ ਉਲਟ ਬੋਲਦੇ ਨੇ, ਕੀ ਵੋਟਾਂ ਦਾ ਫਰਕ ਨਹੀਂ ਪਊਗਾ ਜੀ? ਜਿਵੇਂ ਕਿਸਾਨਾਂ ਦੇ ਖਿਲਾਫ ਬੋਲਿਆ ਜੀ, ਸੁਨਿਆਰਾਂ ਦੇ ਖਿਲਾਫ ਬੋਲਿਆ ਜੀ, ਇਹ ਵੋਟਾਂ ਦਾ ਫਰਕ ਨਹੀਂ ਪਊਗਾ ਜੀ?
ਦੇਖੋ ਦੇਖੋ ਉਹਨਾਂ ਨੇ ਲਾਲਜੀਤ ਭੁੱਲਰ ਜੀ ਦਾ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੇ ਮਾਫੀ ਜਿਹੜੀ ਹੈ ਜਨਤਕ ਪੱਧਰ ਤੇ ਜੇ ਉਹਨਾਂ ਤੋਂ ਬੋਲਿਆ ਗਿਆ ਤਾਂ ਭਾਈ ਉਹਨਾਂ ਨੇ ਸਾਫ ਮਾਫੀ ਜਿਹੜੀ ਆ ਉਹ ਮੰਗ ਲਈ ਸੀ। ਬਾਕੀ ਇਹ ਕੋਈ ਪਾਰਟੀ ਦੀ ਵਿਚਾਰਧਾਰਾ ਨਹੀਂ, ਅਸੀਂ ਤਾਂ ਸਾਡੇ ਸਪੀਕਰ ਸਾਹਿਬ ਜਿਹੜਾ ਮੁੱਖ ਮੰਤਰੀ ਦੇ ਬਰਾਬਰ ਦਾ ਜਿਹੜਾ ਅਹੁਦਾ ਹੈ, ਮੁੱਖ ਬਰਾਬਰ ਦਾ ਕੀ, ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਜਿਹੜਾ ਵਿਧਾਨ ਸਭਾ 'ਚ ਖੜੇ ਹੁੰਦੇ।
ਪਿਛਲੇ ਦੋ ਸਾਲਾਂ ਦੇ ਵਿੱਚ ਜੋ ਰਿਕਾਰਡ ਤੋੜ ਕੰਮ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤੇ ਨੇ, ਜਿੱਥੇ ਲੋਕ ਉਸ ਤੋਂ ਗਦਗਦ ਨੇ, ਲੋਕ ਉਸ ਤੋਂ ਖੁਸ਼ ਨੇ, ਉੱਥੇ ਹੀ ਪਾਰਟੀ ਦਾ ਇਸ ਗੱਲ ਲਈ ਧੰਨਵਾਦ ਕਰਦੇ ਨੇ ਕੇਜਰੀਵਾਲ ਸਾਹਿਬ ਦਾ ਔਰ ਮਾਨ ਸਾਹਿਬ ਦਾ ਕਿ ਇੱਕ ਬਹੁਤ ਹੀ ਸਿਆਣਾ, ਸੁਲਝਿਆ ਹੋਇਆ, ਨਫੀਸ, ਇਮਾਨਦਾਰ, ਜਿਹੜੇ ਕਿ ਆਪਦੀ ਕ੍ਰੈਡੀਬਿਲਿਟੀ ਔਰ ਕੰਮ ਕਰਨ ਦੀ ਦੀ ਕਪੈਸਿਟੀ ਨੂੰ ਸਾਬਤ ਕਰ ਚੁੱਕੇ ਨੇ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਬਰਨਾਲੇ ਦੇ ਵਿੱਚ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਸੰਗਰੂਰ ਦਾ ਦਾ ਉਮੀਦਵਾਰ ਬਣਾਇਆ ਉਹਨਾਂ ਨੂੰ, ਜਦ ਕਿ ਦੂਜੇ ਜਿਹੜੇ ਉਮੀਦਵਾਰ ਨੇ ਉਹ ਸਾਰੇ ਕੋਈ ਬਾਹਰੋਂ ਨੇ, ਕੋਈ ਆਲਰੇਡੀ ਰਾਜਨੀਤੀ ਦੇ ਵਿੱਚ ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ। ਸੋ ਮੈਂ ਸਮਝਦਾ ਕਿ ਜਿਹੋ ਜਿਹੇ ਰਿਜ਼ਲਟ ਦੋ ਹਜ਼ਾਰ ਬਾਈ ਦੇ ਵਿੱਚ ਪੂਰੇ ਪੰਜਾਬ ਨੇ ਔਰ ਸੰਗਰੂਰ ਲੋਕ ਸਭਾ ਦੇ ਨੌ ਦੇ ਨੌ ਹਲਕਿਆਂ ਨੇ ਜਿਹੋ ਜਿਹਾ ਰਿਜ਼ਲਟ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ ਸੀਗਾ, ਉਹੋ ਜਿਹਾ ਹੀ ਰਿਜ਼ਲਟ ਹੈ ਜਿਹੜਾ ਉਹ ਤੁਹਾਨੂੰ ਚਾਰ ਜੂਨ ਨੂੰ ਦੇਖਣ ਨੂੰ ਮਿਲੇਗਾ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਛੋਟੇ ਵੀਰ ਮੀਤ ਹੇਅਰ ਜੀ ਸੰਗਰੂਰ ਹਲਕੇ ਤੋਂ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਚੱਕਣਗੇ।
ਮੀਤ ਹੇਅਰ ਜੀ ਨੇ ਕਿਹਾ ਵੀ ਰਿਕਾਰਡ ਤੋੜਨਗੇ, ਜਿਹੜਾ ਅਮਨ ਜੀ ਦਾ ਰਿਕਾਰਡ ਸੀ, ਕੀ ਉਹ ਰਿਕਾਰਡ ਟੁੱਟੂਗਾ ਜੀ, ਤੁਹਾਨੂੰ ਲੱਗਦਾ?
ਦੇਖੋ, ਬਿਲਕੁਲ ਜੀ, ਅਸੀਂ ਤਾਂ ਹਮੇਸ਼ਾ ਇੱਕ ਗੱਲ ਕਹਿੰਦੇ ਹਾਂ ਕਿ ਰਾਜਨੀਤੀ 'ਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜਿਹੋ ਜਿਹੇ ਕੰਮ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਕੀਤੇ ਨੇ ਔਰ ਮੈਂ ਸੁਨਾਮ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਕੋਸ਼ਿਸ਼ ਕੀਤੀ ਹੈ ਔਰ ਡਿਵੈਲਪਮੈਂਟ ਜਿੰਨੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਹੰਡਰਡ ਪਰਸੈਂਟ ਕੰਮ ਕਰਤੇ ਦੋ ਸਾਲਾਂ ਦੇ ਵਿੱਚ, ਪਰ ਜਿਹੜੇ ਲੰਬੇ ਸਮੇਂ ਤੋਂ ਨਹੀਂ ਹੋਏ ਸੀਗੇ ਉਹਨਾਂ ਨੂੰ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਉੱਪਰ ਬੂਰ ਪਿਆ ਵੀ ਹੈ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਆਉਂਦੇ ਤਿੰਨਾਂ ਸਾਲਾਂ ਦੇ ਵਿੱਚ ਉਹ ਪੂਰੇ ਹੋ ਜਾਣਗੇ। ਸੋ ਕੰਮਾਂ ਨੂੰ।